ਇਹ ਜਿਹੜੇ ਹੱਥ ਜਿਹੜਾ ਦੇ ਬੁਰਦ ਜਿਹੜਾ ਕੇਸ ਇੰਡਸਟਰੀ ਕੀਤਾ ਇਹ ਅਬਜ਼ਰਵੇਸ਼ਨ ਹੋਣ ਜਿਹੜੀ ਹੈਗੀ ਫਰੀਦਕੋਟ ਆ ਉਹਦੇ ਚ ਜਿਹੜਾ ਹੈਗਾ ਮੋਬਾਈਲ ਪਰੰਪਰ ਹੋਇਆ ਗਿਆ ਪਰ ਇਹਦੇ ਚ ਜਿਹੜਾ ਇੱਕ ਡੂਟੀ ਬੈਂਸ ਸੀਗਾ ਦਸਵਾਲ ਸਿੰਘ ਉਹਦੀ ਜਿਹੜੀ ਇਨਵੋਲਵਮੈਂਟ ਜਿਹੜੀ ਪਾਈ ਗਈ ਹੋਈ ਹੈ ਇਹਦੇ ਮੋਬਾਈਲ ਤਿੰਨ ਮੋਬਾਈਲ ਜਿਹੜੀ ਪਹਿਲੀ ਵਾਰੀ ਹੋਇਆ ਕਿਉਂਕਿ ਉਸ ਤੋਂ ਪਹਿਲਾਂ ਗੱਲ ਕਰੀਏ ਸੀਪਰ ਦੇ ਮਾਦਮ ਜਿਹੜੇ ਤਰੀ ਮਾਮੂ ਸਾਹਿਬ ਪਰ ਬੱਚਿਆਂ ਦੀ ਗੇਲ ਵਿੱਚ ਜਿਹੜਾ ਮਾਮਲਾ ਪਹਿਲੀ ਵਾਰੀ ਸੰਭਲਿਆ ਸੀ ਪੀਸੀ ਐਂਡ ਗੇਲਿੰਗਰ ਤੇ ਅੰਗਲੀ ਜਿਸ ਤਰ੍ਹਾਂ ਦੀ ਜਿੰਨਾ ਬੰਦਾ ਡੋਟੀ ਤੇ ਖੋਲੀ ਆਂਦੀ ਨਵਾਂ ਬੰਦਾ ਕੌਨ ਕਰਕੇ ਉਹਦੀ ਨਹੀਂ ਹਲੀ ਨਾ ਹੋਇਆ ਪਰ ਉਹਨਾਂ ਨੇ ਵਧੀਆ ਕੰਮ ਕੀਤਾ ਜੀ ਆਪਣੀ ਜਿਹੜਾ ਕਰਮਚਾਰੀ ਆ ਉਹਦੇ ਵਿਰੁੱਧ ਕਾਰਵਾਈ ਕਰ ਰਹੇ ਜੀ ਇਹ ਅਗਰ ਹੋ ਕੀ ਕਰਨੇ ਕੋਨ ਨੈਕਸਟ ਜਿਹੜਾ ਹੈਗਾ ਇੱਕ ਵਿੱਚ ਬਲਗ ਵੀ ਹੈਗਾ ਅੱਗੇ ਪ੍ਰੋਡਕਸ਼ਨ ਤੇ ਲੈ ਕੇ ਜੇ ਇਹ ਜਿਹੜਾ ਆਪਣੇ ਬੁਰਦ ਜਿਹੜਾ ਕੇਸ ਇੰਡਸਟਰੀ ਕੀਤਾ ਇਹ ਅਬਜ਼ਰਵੇਸ਼ਨ ਹੋਣ ਜਿਹੜੀ ਹੈਗੀ ਫਰੀਦਕੋਟ ਆ ਉਹਦੇ ਵਿੱਚ ਜਿਹੜਾ ਹੈਗਾ ਮੋਬਾਈਲ ਬRAND ਹੋਇਆ ਗਿਆ ਪਰ ਇਹ ਦਿੱਕਤ ਕੋ ਡੂਟੀ ਬੈਂਕ ਸੀ ਇਹ ਦਸਵਾਲ ਸਿੰਘ ਉਹਦੀ ਜਿਹੜੀਆਂ ਇਨਵੋਲਵਮੈਂਟ ਜਿਹੜੀ ਪਾਈ ਗਈ ਹੋਈ ਹੈ ਉਹਨੇ ਮੋਬਾਈਲ ਤੇ ਤਿੰਨ ਮੋਬਾਈਲ ਇਹ ਪਹਿਲੀ ਵਾਰੀ ਹੋਇਆ ਕਿਉਂਕਿ ਇਸ ਤੋਂ ਪਹਿਲਾਂ ਵੀ ਗੱਲ ਕਰੀਆ ਸੀ ਕੋਈ ਕੋਈ ਮਾਦਮ ਜਿੰਦੇ ਤੇ ਤਰੀ ਮਾਮਲੇ ਸੰਭੇ ਪਰ ਬੱਚਿਆਂ ਦੀ ਗੇਲ ਵਿੱਚ ਜਿਹੜਾ ਮਾਮਲਾ ਪਹਿਲੀ ਵਾਰੀ ਸੰਭੇ ਤੁਸੀਂ ਗੇਲੀ ਮਸ ਤੇ ਅਨ ਗੱਲ ਜਿਸ ਤਰ੍ਹਾਂ ਦੀ ਜਿੰਨਾ ਬੰਦਾ ਡੂਟੀ ਤੇ ਖੋਦੀ ਹੋਈ ਹੁੰਦੀ ਇਨਵੋਲਵਮੈਂਟ ਹੋਣ ਕਰਕੇ ਉਹਦੀ ਇਹ ਨਹੀਂ ਅਲੀ ਨਾ ਹੋਇਆ ਪਰ ਉਹਨਾਂ ਨੇ ਵਧੀਆ ਕੰਮ ਕੀਤਾ ਜੀ ਆਪਣੇ ਜਿਹੜਾ ਕਰਮਚਾਰੀ ਆ ਉਹਦੇ ਵਿਰੁੱਧ ਕਾਰਵਾਈ ਕਰ ਰਹੇ ਜੀ ਆ ਉਹ ਤਰਹ ਹੋ ਕਿ ਤਾ ਇਹਨਾਂ ਐਕਸਚੇਂਜ ਜਿਹੜਾ ਹੈਗਾ ਇੱਕ ਵਿੱਚ ਬਲਗ ਵੀ ਹੈਗਾ ਕਿ ਪ੍ਰੋਡਕਸ਼ਨ ਤੇ ਲੈ ਕੇ ਜਿਹੜਾ ਇਹ ਇਹ ਜਿਹੜਾ ਇਹਨਾਂ ਦੇ ਬੁਰਦ ਜਿਹੜਾ ਕੇਸ ਇੰਡਸਟਰੀ ਕੀਤਾ ਇਹ ਅਬਜ਼ਰਵੇਸ਼ਨ ਹੋਮ ਜਿਹੜੀ ਹੈਗੀ ਫਰੀਦਕੋਟ ਉਹਦੇ ਚ ਜਿਹੜਾ ਹੈਗਾ ਮੋਬਾਈਲ ਬਰੰਦ ਹੋਇਆ ਗਿਆ ਪਰ ਇਹਦੇ ਚ ਜਿਹੜਾ ਇੱਕ ਡੂਟੀ ਬੈਂਡ ਸੀਗਾ ਦਸਵਲ ਸਿੰਘ ਉਹਦੀ ਜਿਹੜੀ ਇਨਵੋਲਵਮੈਂਟ ਵੀ ਜਿਹੜੀ ਪਾਈ ਗਈ ਜੀ ਇਹਨੇ ਮੋਬਾਈਲ ਜਿਹੜਾ ਤਿੰਨ ਮੋਬਾਈਲ ਪਹਿਲੀ ਵਾਰੀ ਹੋਇਆ ਕਿਉਂਕਿ ਉਸ ਤੋਂ ਪਹਿਲਾਂ ਵੀ ਗੱਲ ਕਰੀਆ ਸੀਪੋ ਦੇ ਮਾਦਮ ਜਿੰਦੇ ਤੇ ਤਰੀ ਮਾਮੀ ਸਾਹਿਬ ਪਰ ਬੱਚਿਆਂ ਦੀ ਥੇਲ ਵਿੱਚ ਜਿਹੜਾ ਮਾਮਲਾ ਪਹਿਲੀ ਵਾਰ ਸਾਹਮਣੇ ਆਇਆ ਸੀ ਟਿਟੀਨ ਗੇਲੀਮਨ ਤੇ ਅੰਗਲੀ ਜਿਸ ਤਰ੍ਹਾਂ ਦੀ ਜਿੰਨਾ ਬੰਦਾ ਘੋਟੀ ਤੇ ਖੋਦੀ ਹੋਈ ਉਹਨੂੰ ਮੌਨ ਦੇ ਕੌਨ ਕਰਕੇ ਉਹਦੀ ਨੇ ਅਲੀ ਨਾ ਹੋਇਆ ਪਰ ਉਹਨਾਂ ਨੇ ਵਧੀਆ ਕੰਮ ਕੀਤਾ ਜੀ ਆਪਣੇ ਜਿਹੜਾ ਕਰਮਚਾਰੀ ਆ ਉਹਦੇ ਵਿਰੁੱਧ ਕਾਰਵਾਈ ਕਰਦੇ ਜੀ ਉਹ ਤਾਂ ਸਰ ਹੋਰ ਕੀ ਕਰਨ ਕੋਨੈਕਸਟ ਜਿਹੜਾ ਹੈਗਾ ਇੱਕ ਵਿੱਚ ਬਲਗ ਵੀ ਹੈਗਾ ਅੱਗੇ ਪ੍ਰੋਡਕਸ਼ਨ ਤੇ ਲੈ ਕੇ ਜਾ ਪਰ ਇਹ ਜਿਹੜੇ ਹੱਥ ਜਿਹੜਾ ਦੇ ਬੁਰਦ ਜਿਹੜਾ ਕੇਸ ਇੰਡਸਟਰੀ ਕੀਤਾ ਤੇ ਅਬਜ਼ਰਵੇਸ਼ਨ ਹੋਣੇ ਡੀ ਹੈ ਫ੍ਰੀਡ ਕੋਰ ਉਹਦੇ ਚ ਜਿਹੜਾ ਮੋਬਾਈਲ ਬਰੰਦ ਹੋਇਆ ਗਿਆ ਪਰ ਇਹਦੇ ਚ ਜਿਹੜਾ ਇੱਕ ਡਿਊਟੀ ਬਲੈਂਸ ਸੀ ਜ ਸੁਖਵੰਤ ਉਹਦੀ ਜਿਹੜੀ ਇਨਵੋਲਵਮੈਂਟ ਵੀ ਜਿਹੜੀ ਪਾਈ ਗਈ ਹੋਈ ਇਹਨੇ ਮੋਬਾਈਲ ਤੇ ਤਿੰਨ ਮੋਬਾਈਲ ਜੀ ਪਹਿਲੀ ਵਾਰੀ ਹੋਇਆ ਕਿਉਂਕਿ ਇਸ ਤੋਂ ਪਹਿਲਾਂ ਵੀ ਗੱਲ ਕਰੀਆ ਸੀ ਕੋਈ ਮਾਗਲ ਜਿੰਦੇ ਪਰ ਤਰੀ ਮਾਮੀ ਸਾਹਿਬ ਪਰ ਬੱਚਿਆਂ ਦੀ ਖੇਲ ਵਿੱਚ ਜਿਹੜਾ ਮਾਮਲਾ ਪਹਿਲੀ ਵਾਰੀ ਸਾਹਮਣੇ ਸੀ ਕਿੰਨੀ ਖੇਲੀ ਮੈਂ ਤੇ ਅੰਗਲੀ ਜਿਸ ਤਰ੍ਹਾਂ ਜੀ ਜਿਹੜਾ ਬੰਦਾ ਝੋਟੀ ਤੇ ਖੋਦੀ ਹੋਈ ਹੁੰਦੀ ਇਨਵੋਲਵਮੈਂਟ ਹੋਣ ਕਰਕੇ ਵੀ ਉਹਦੀ ਅਨਿਆਲੀ ਲੜਾਇਆ ਪਰ ਉਹ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਜੀ ਆਪਣੇ ਜਿਹੜਾ ਕਰਮਚਾਰੀ ਆ ਉਹਦੇ ਵਿਰੁੱਧ ਕਾਰਵਾਈ ਕਰਦੇ ਜੀ ਅਗਰ ਹੋਰ ਕੀ ਕਰਨ ਉਹ ਨੈਕਸਟ ਜਿਹੜਾ ਹੈਗਾ ਇੱਕ ਵਿੱਚ ਬਲਗ ਵੀ ਹੈਗਾ ਕਿ ਪ੍ਰੋਡਕਸ਼ਨ ਤੇ ਲੈ ਕੇ ਜੀ